ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਹੋ ਗਏ ਜੀ ਲੇਟ ਵੀਡੀਓ ਪਾਉਣ ਬੰਨੀ। ਆਪਣੇ ਕੋਲੇ ਆ ਗਿਆ ਜੀ ਸਮਾਨ ਨਿਊ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਅੱਜ ਆਪਾਂ ਵੀ ਲੇਟ ਹੋ ਗਏ ਵੀਡੀਓ ਪਾਉਣ ਬੰਨੀਓ, ਕਈ ਵਾਰੀ ਨਾ ਭੁੱਲ ਜਾਈਦਾ। ਇਹ ਆਪਣੇ ਕੋਲ ਆ ਗਿਆ ਜੀ ਕੁੜੀਆਂ ਕਤਰੀਆਂ ਵਾਲਾ ਸਮਾਨ। ਆ ਡਾਲਰ ਦਾ ਸਮਾਨ ਹੈ ਬਈ ਵਧੀਆ ਚ। ਆ ਗਿਆ ਜੀ ਵੀ ਕਰੀਮਾਂ। ਦਾਵ ਆ ਗਈ ਤੇ। ਆ ਤਾਂ ਆ ਗਏ ਜੀ ਹੇਅਰ ਰਿਮੂਵਰ। ਗਲੋ ਲਵਲੀ।
ਬਈ ਰੇਤਾ ਦੇਖ ਲਓ ਕਿੰਨਾ ਰੇਤਾ ਪੈ ਚੁੱਕਿਆ ਇੱਥੇ। ਰੇਤਾ ਦੇਖੋ ਬਈ ਸਮਾਨ ਦੇ ਉੱਤੇ, ਨਾਲੇ ਸੀਸਾ ਲੱਗਿਆ ਹੋਇਆ ਤਾਂ ਵੀ ਸਮਾਨ ਤੇ ਰੇਤਾ ਦੇਖੋ ਕਿੰਨਾ ਪੈ ਚੁੱਕਿਆ। ਚਲੋ ਬਈ ਬਾਹਲਾ ਤਾਂ ਚੱਕਦੇ ਨਹੀਂ ਕਿਉਂਕਿ ਮੇਰੇ ਕੋਲ ਜ਼ਿਆਦਾ ਟਾਈਮ ਹੈ ਨਹੀਂਗਾ। ਠੀਕ ਹੈ ਜੀ, ਆਪਣੇ ਕੋਲ ਆਹ ਕਰੀਮਾਂ ਆਈਆਂ। ਹਰੇਕ ਚੀਜ਼ ਹੈ ਬਈ, ਹਰੇਕ ਚੀਜ਼ ਹੀ ਰੱਖਣੀ ਪੈਂਦੀ ਹੈ। ਹਰੇਕ ਕਰੀਮ ਫੇਅਰ ਲਵਲੀ ਬਦਲ ਕੇ ਆ ਗਈ ਬਈ, ਹਰੇਕ ਚੀਜ਼ ਰੱਖਣੀ ਪੈਂਦੀ ਆ। ਲਓ ਜੀ, ਆਪਣੇ ਕੋਲੇ ਆ ਗਈਆਂ ਕਰੀਮਾਂ। ਆਪਣਾ ਪਾਊਡਰ ਸਾਰਾ ਵਿਕ ਚੁੱਕਿਆ। ਆਹ ਮੰਗਾਇਆ ਸੀ ਆਪਾਂ, ਇਹ ਵੀ ਆਪਣਾ ਵਿਕ ਗਿਆ।
ਉਧਰ ਨਾ ਬਈ ਰੇਤਾ ਵਾਲਾ ਹੋ ਗਿਆ ਤੇ ਹੁਣ ਆਪਾਂ ਇੱਧਰ ਚਿੰਤਾ, ਉਧਰ ਆਪਾਂ ਕਰ ਦਾਂਗੇ ਜੀ ਸਫਾਈ। ਦੇਖੋ ਭਾਈ, ਇੱਥੇ ਲਾਤੇ ਆਪਾਂ ਤੇਲ ਆਪਣਾ ਇੱਧਰ ਲਾਤਾ। ਆ ਵੀ ਆਪਾਂ ਇੱਧਰ ਲਾ ਕੇ ਨਾ, ਜਿੱਧਰ ਆਪਣਾ ਥਾਂ ਆਪਾਂ ਸਫਾਈ ਕਰਤੀ ਉਧਰ ਲਾਤਾ ਆਪਾਂ ਆਹ ਸਮਾਨ। ਇਹ ਆਪਣਾ ਨਿਊ ਸਮਾਨ ਆਇਆ ਸੀ ਜੀ, ਕਰੀਮਾਂ ਕਰਾਮਾਂ ਮਨਿਆਰੀ ਦੀਆਂ ਨਿਊ ਸਮਾਨ ਮੰਗਾਇਆ ਸੀ ਆਪਾਂ। ਸਫਾਈ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਬਈ, ਸਫਾਈ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਜੀ, ਸਫਾਈ ਰੱਖਣੀ ਪੈਂਦੀ ਹੈ ਸਮਾਨ ਦੀ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ। ਚਲੋ ਠੀਕ ਹੈ ਜੀ, ਆਪਾਂ ਹੁਣ ਕਰਾਂਗੇ ਵੀਡੀਓ the and, ਕਿਉਂਕਿ ਵੀ ਇਹ ਤਾਂ ਕੰਮ ਆਪਣਾ ਸਫਾਈ ਦਾ ਚੱਲੀ ਜਾਣਾ। ਆਹ ਸੀਰਮ ਹੈ ਜੀ, ਸੀਰਮ ਸਿਰ ਤੇ ਲਾਉਣ ਵਾਲੇ ਬਹੁਤ ਵਧੀਆ ਵਾਲ ਰਹਿੰਦੇ ਇਹਦੇ ਨਾਲ। ਛੋਟੀਆਂ ਵੱਡੀਆਂ ਪੈਕਟ ਹੈ ਬਈ ਆਪਣੇ ਕੋਲੇ।
ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਆਪਾਂ ਮੰਗਾ ਲਿਆ ਜੀ ਹੁਣ ਨਿਊ ਕੱਪੜਾ, ਦੁਪੱਟੇ ਵਗੈਰਾ, ਬੇਬੀ ਸੂਟ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਠੀਕ ਹੈ ਜੀ, ਆਪਾਂ ਕਰਦੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ।